ਅਮਰੀਕੀ ਸੁਪਰੀਮ ਕੋਰਟ ਨੇ ਟਰੰਪ ਪ੍ਰਸ਼ਾਸਨ ਨੂੰ ਕਥਿਤ ਵੈਨੇਜ਼ੁਏਲਾ ਗੈਂਗ ਮੈਂਬਰਾਂ ਦੇ ਇੱਕ ਸਮੂਹ ਦੀ ਦੇਸ਼ ਨਿਕਾਲੇ ਨੂੰ ਰੋਕਣ ਦਾ ਹੁਕਮ ਦਿੱਤਾ। ਇੱਕ ਸਿਵਲ ਲਿਬਰਟੀਜ਼ ਗਰੁੱਪ ਨੇ ਟੈਕਸਾਸ ਵਿੱਚ ਹਿਰਾਸਤ ਵਿੱਚ ਲਏ ਗਏ ਇਹਨਾਂ ਆਦਮੀਆਂ ਨੂੰ ਹਟਾਉਣ ਤੋਂ ਰੋਕਣ ਲਈ ਮੁਕੱਦਮਾ ਕੀਤਾ ਸੀ, ਇਹ ਕਹਿੰਦੇ ਹੋਏ ਕਿ ਉਹ ਅਦਾਲਤ ਵਿੱਚ ਆਪਣੇ ਕੇਸ ਨਹੀਂ ਲੜ ਸਕੇ ਸਨ। ਡੋਨਾਲਡ ਟਰੰਪ ਨੇ 1798 ਦੇ ਏਲੀਅਨ ਐਨੀਮੀਜ਼ ਐਕਟ ਦੀ ਵਰਤੋਂ ਕਰਦੇ ਹੋਏ ਦੋਸ਼ੀ ਵੈਨੇਜ਼ੁਏਲਾ ਗੈਂਗ ਮੈਂਬਰਾਂ ਨੂੰ ਅਲ ਸਲਵਾਡੋਰ ਦੇ ਇੱਕ ਬਦਨਾਮ ਜੇਲ੍ਹ ਵਿੱਚ ਭੇਜ ਦਿੱਤਾ, ਜੋ ਰਾਸ਼ਟਰਪਤੀ ਨੂੰ ਆਮ ਪ੍ਰਕਿਰਿਆਵਾਂ ਤੋਂ ਬਿਨਾਂ ਦੁਸ਼ਮਣ ਦੇਸ਼ਾਂ ਦੇ ਮੂਲ ਨਿਵਾਸੀਆਂ ਜਾਂ ਨਾਗਰਿਕਾਂ ਨੂੰ ਹਿਰਾਸਤ ਵਿੱਚ ਲੈਣ ਅਤੇ ਦੇਸ਼ ਨਿਕਾਲਾ ਦੇਣ ਦੀ ਸ਼ਕਤੀ ਦਿੰਦਾ। ਇਸ ਐਕਟ ਦੀ ਵਰਤੋਂ ਪਹਿਲਾਂ ਸਿਰਫ 3 ਵਾਰ ਕੀਤੀ ਗਈ ਸੀ ਸਾਰੇ ਯੁੱਧ ਦੌਰਾਨ। ਵਾਈਟ ਹਾਊਸ ਨੇ ਸਮੂਹਿਕ ਦੇਸ਼ ਨਿਕਾਲੇ ਲਈ ਕਾਨੂੰਨ ਦੀ ਵਰਤੋਂ ਕਰਨ ਦੀਆਂ ਚੁਣੌਤੀਆਂ ਨੂੰ ਯੋਗਤਾ ਰਹਿਤ ਮੁਕੱਦਮਾ ਕਿਹਾ। ਅਸੀਂ ਪ੍ਰਸ਼ਾਸਨ ਦੀਆਂ ਕਾਰਵਾਈਆਂ ਦੀ ਕਾਨੂੰਨੀਤਾ ਵਿੱਚ ਵਿਸ਼ਵਾਸ ਰੱਖਦੇ ਹਾਂ ਅਤੇ ਅੰਤ ਵਿੱਚ ਕੱਟੜਪੰਥੀ ਕਾਰਕੁਨਾਂ ਦੁਆਰਾ ਕੀਤੇ ਗਏ ਬੇਕਾਰ ਮੁਕੱਦਮਿਆਂ ਦੇ ਹਮਲੇ ਦੇ ਵਿਰੁੱਧ ਜਿੱਤ ਪ੍ਰਾਪਤ ਕਰਾਂਗੇ, ਜੋ ਅਮਰੀਕੀ ਲੋਕਾਂ ਨਾਲੋਂ ਅੱਤਵਾਦੀ ਪਰਦੇਸੀਆਂ ਦੇ ਅਧਿਕਾਰਾਂ ਦੀ ਵਧੇਰੇ ਪਰਵਾਹ ਕਰਦੇ ਨੇ, ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲੀਨ ਲਿਵਿਟ ਨੇ ਐਕਸ ਤੇ ਇੱਕ ਪੋਸਟ ਵਿੱਚ ਲਿਖਿਆ। ਏਲੀਅਨ ਦੁਸ਼ਮਣ ਐਕਟ ਆਖਰੀ ਵਾਰ ਦੂਜੇ ਵਿਸ਼ਵ ਯੁੱਧ ਵਿੱਚ ਲਾਗੂ ਕੀਤਾ ਗਿਆ ਸੀ, ਜਦੋਂ ਜਾਪਾਨੀ ਮੂਲ ਦੇ ਲੋਕਾਂ ਨੂੰ ਬਿਨਾਂ ਕਿਸੇ ਮੁਕੱਦਮੇ ਦੇ ਕੈਦ ਕੀਤਾ ਗਿਆ ਸੀ ਅਤੇ ਹਜ਼ਾਰਾਂ ਨੂੰ ਨਜ਼ਰਬੰਦੀ ਕੈਂਪਾਂ ਵਿੱਚ ਭੇਜਿਆ ਗਿਆ ਸੀ। ਜਨਵਰੀ ਵਿੱਚ ਅਹੁਦਾ ਸੰਭਾਲਣ ਤੋਂ ਬਾਅਦ ਟਰੰਪ ਦੀਆਂ ਕੱਟੜਪੰਥੀ ਇਮੀਗ੍ਰੇਸ਼ਨ ਨੀਤੀਆਂ ਨੂੰ ਕਈ ਕਾਨੂੰਨੀ ਰੁਕਾਵਟਾਂ ਦਾ ਸਾਹਮਣਾ ਕਰਨਾ ਪਿਆ। ਟਰੰਪ ਨੇ ਵੈਨੇਜ਼ੁਏਲਾ ਦੇ ਗੈਂਗ ਟ੍ਰੇਨ ਡੀ ਅਰਾਗੁਆ ਤੇ ਅਮਰੀਕੀ ਖੇਤਰ ਤੇ ਹਮਲੇ ਜਾਂ ਸ਼ਿਕਾਰੀ ਘੁਸਪੈਠ ਨੂੰ ਅੰਜਾਮ ਦੇਣ ਕੋਸ਼ਿਸ਼ ਕਰਨ ਅਤੇ ਧਮਕੀ ਦੇਣ ਦਾ ਦੋਸ਼ ਲਗਾਇਆ ਸੀ। 8 ਅਪ੍ਰੈਲ ਤੱਕ ਐਲ ਸਲਵਾਡੋਰ ਭੇਜੇ ਗਏ 261 ਵੈਨੇਜ਼ੁਏਲਾ ਵਾਸੀਆਂ ਵਿੱਚੋਂ 137 ਨੂੰ ਏਲੀਅਨ ਐਨੀਮੀਜ਼ ਐਕਟ ਦੇ ਤਹਿਤ ਹਟਾ ਦਿੱਤਾ ਗਿਆ ਸੀ, ਇੱਕ ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀ ਨੇ BBC ਦੇ US news partner CBS News ਨੂੰ ਦੱਸਿਆ। ਇੱਕ ਹੇਠਲੀ ਅਦਾਲਤ ਨੇ 15 ਮਾਰਚ ਨੂੰ ਇਹਨਾਂ ਦੇਸ਼ ਨਿਕਾਲੇ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ। ਸੁਪਰੀਮ ਕੋਰਟ ਨੇ ਸ਼ੁਰੂ ਵਿੱਚ 8 ਅਪ੍ਰੈਲ ਨੂੰ ਫੈਸਲਾ ਸੁਣਾਇਆ ਸੀ ਕਿ ਟਰੰਪ ਕਥਿਤ ਗੈਂਗ ਮੈਂਬਰਾਂ ਨੂੰ ਦੇਸ਼ ਨਿਕਾਲੇ ਲਈ ਏਲੀਅਨ ਐਨੀਮੀਜ਼ ਐਕਟ ਦੀ ਵਰਤੋਂ ਕਰ ਸਕਦੇ ਨੇ, ਪਰ ਦੇਸ਼ ਨਿਕਾਲੇ ਵਾਲਿਆਂ ਨੂੰ ਉਹਨਾਂ ਦੇ ਦੇਸ਼ ਨਿਕਾਲੇ ਨੂੰ ਚੁਣੌਤੀ ਦੇਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ। ਸ਼ਨੀਵਾਰ ਦੇ ਹੁਕਮ ਦੇ ਨਤੀਜੇ ਵਜੋਂ ਆਏ ਮੁਕੱਦਮੇ ਵਿੱਚ ਕਿਹਾ ਗਿਆ ਸੀ ਕਿ ਉੱਤਰੀ ਟੈਕਸਾਸ ਵਿੱਚ ਨਜ਼ਰਬੰਦ ਕੀਤੇ ਗਏ ਵੈਨੇਜ਼ੁਏਲਾ ਵਾਸੀਆਂ ਨੂੰ ਅੰਗਰੇਜ਼ੀ ਵਿੱਚ ਉਹਨਾਂ ਦੇ ਆਉਣ ਵਾਲੇ ਦੇਸ਼ ਨਿਕਾਲੇ ਬਾਰੇ ਨੋਟਿਸ ਦਿੱਤੇ ਗਏ ਸਨ, ਹਾਲਾਂਕਿ ਇੱਕ ਨਜ਼ਰਬੰਦ ਸਿਰਫ ਸਪੈਨਿਸ਼ ਬੋਲਦਾ ਸੀ। American Civil Liberties Union ACLU ਵੱਲੋਂ ਦਿੱਤੀ ਗਈ ਚੁਣੌਤੀ ਵਿੱਚ ਇਹ ਵੀ ਕਿਹਾ ਗਿਆ ਕਿ ਇਹਨਾਂ ਆਦਮੀਆਂ ਨੂੰ ਇਹ ਨਹੀਂ ਦੱਸਿਆ ਗਿਆ ਸੀ ਕਿ ਉਹਨਾਂ ਨੂੰ ਅਦਾਲਤ ਵਿੱਚ ਫੈਸਲੇ ਦਾ ਵਿਰੋਧ ਕਰਨ ਦਾ ਅਧਿਕਾਰ ਹੈ। ਇਸ ਅਦਾਲਤ ਦੇ ਦਖਲ ਤੋਂ ਬਿਨਾਂ ਦਰਜਨਾਂ ਜਾਂ ਸੈਂਕੜੇ ਪ੍ਰਸਤਾਵਿਤ ਕਲਾਸ ਮੈਂਬਰਾਂ ਨੂੰ ਅਲ ਸਲਵਾਡੋਰ ਵਿੱਚ ਸੰਭਾਵਿਤ ਉਮਰ ਕੈਦ ਦੀ ਸਜ਼ਾ ਸੁਣਾਈ ਜਾ ਸਕਦੀ ਹੈ। ਉਹਨਾਂ ਦੇ ਅਹੁਦੇ ਜਾਂ ਹਟਾਉਣ ਦਾ ਕੋਈ ਅਸਲ ਮੌਕਾ ਨਹੀਂ ਹੋਵੇਗਾ, ਮੁਕੱਦਮੇ ਵਿੱਚ ਲਿਖਿਆ। ਸੁਪਰੀਮ ਕੋਰਟ ਦੇ ਜਸਟਿਸ ਕਲੈਰੈਂਸ ਥਾਮਸ ਅਤੇ ਸੈਮੂਅਲ ਅਲੀਟੋ ਨੇ ਸ਼ਨੀਵਾਰ ਨੂੰ ਅਸਹਿਮਤੀ ਪ੍ਰਗਟਾਈ। ਜਨਵਰੀ ਵਿੱਚ ਆਪਣੇ ਦੂਜੇ ਉਦਘਾਟਨੀ ਭਾਸ਼ਣ ਵਿੱਚ ਟਰੰਪ ਨੇ ਸਾਰੇ ਵਿਦੇਸ਼ੀ ਗਰੋਹਾਂ ਅਤੇ ਅਪਰਾਧਿਕ ਨੈਟਵਰਕਾਂ ਦੀ ਮੌਜੂਦਗੀ ਨੂੰ ਖਤਮ ਕਰਨ ਦਾ ਵਾਅਦਾ ਕੀਤਾ, ਜੋ ਅਮਰੀਕੀ ਧਰਤੀ ਤੇ ਵਿਨਾਸ਼ਕਾਰੀ ਅਪਰਾਧ ਲਿਆਉਂਦੇ ਨੇ। ਸਭ ਤੋਂ ਵੱਧ ਪ੍ਰੋਫਾਈਲ ਕੇਸ ਵਿੱਚ ਸਰਕਾਰ ਨੇ ਮੰਨਿਆ ਕਿ ਉਸਨੇ ਗਲਤੀ ਨਾਲ ਅਲ ਸਲਵਾਡੋਰ ਦੇ ਨਾਗਰਿਕ ਇਲਮਾਰ ਅਬਰੇਗੋ ਗਾਰਸੀਆ ਨੂੰ ਦੇਸ਼ ਨਿਕਾਲਾ ਦੇ ਦਿੱਤਾ, ਪਰ ਦਾਅਵਾ ਕਰਦਾ ਹੈ ਕਿ ਉਹ MS-13 gang ਦਾ ਮੈਂਬਰ ਹੈ, ਜਿਸ ਦਾ ਉਸਦੇ ਵਕੀਲ ਅਤੇ ਪਰਿਵਾਰ ਇਨਕਾਰ ਕਰਦੇ ਨੇ। ਅਬਰੇਗੋ ਗਾਰਸੀਆ ਨੂੰ ਕਦੇ ਵੀ ਕਿਸੇ ਅਪਰਾਧ ਦਾ ਦੋਸ਼ੀ ਨਹੀਂ ਠਹਿਰਾਇਆ ਗਿਆ।